ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਿਲੰਗ ਘਰ ਦੂਜਾ ਮਹਲਾ ਪੰਜਵਾ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀਓ, ਅੱਜ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਵੱਲੋਂ ਸਮੁੱਚੀ ਮਨੁੱਖਤਾ ਦੇ ਭਲੇ ਵਾਸਤੇ, ਕਲਿਆਣ ਵਾਸਤੇ ਗੁਰ ਸ਼ਬਦ ਰੂਪ ਦੇ ਵਿੱਚ ਜਿਸ ਪਾਵਨ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਈ ਹੈ, ਇਹ ਪਾਵਨ ਸ਼ਬਦ ਰਾਗ ਤਿਲੰਗ ਦੇ ਵਿੱਚ ਦੂਸਰੇ ਸੁਰਤਾਲ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਪਵਿੱਤਰ ਸ਼ਬਦ ਹੈ ਅਤੇ ਇਸ ਪਾਵਨ ਪਵਿੱਤਰ ਸ਼ਬਦ ਦੀ ਕਥਾ ਵਿਚਾਰ ਆਪ ਸਰਬੱਤ ਸੰਗਤ ਸਤਿਗੁਰਾਂ ਦੀ ਕਿਰਪਾ ਸਦਕਾ ਵੱਡੇ ਭਾਗਾਂ ਵਾਲੇ ਹੋ ਜੋ ਸਰਵਣ ਕਰ ਰਹੇ ਹੋ। ਮਹਾਰਾਜ ਇਹ ਸ਼ਬਦ ਦੁਆਰਾ ਸਮੁੱਚੀ ਸੰਗਤਾਂ ਨੂੰ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਿਵੇਂ ਕਰਨੀ ਹੈ ਇਹ ਸਿਖਾ ਰਹੇ ਹਨ। ਮਹਾਰਾਜ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਮੁੱਖ ਰੱਖ ਕੇ ਇਹ ਸ਼ਬਦ ਉਚਾਰ ਰਹੇ ਨੇ। ਜਿੰਨੀ ਨਿਮਰਤਾ, ਜਿੰਨਾ ਪ੍ਰੇਮ, ਜਿੰਨੀ ਸ਼ਰਧਾ ਦੇ ਨਾਲ ਮਹਾਰਾਜ ਇਹ ਸ਼ਬਦ ਉਚਾਰਿਆ ਬੇਨਤੀ ਰੂਪ ਦੇ ਵਿੱਚ ਸੰਗਤ ਨੂੰ ਸਮਝਾ ਰਹੇ ਨੇ, ਭਾਈ ਇੰਨੀ ਹੀ ਸ਼ਰਧਾ ਪ੍ਰੇਮ ਤੁਹਾਡੀ ਪਰਮਾਤਮਾ ਦੇ ਪ੍ਰਤੀ ਹੋਣਾ ਚਾਹੀਦੀ ਹੈ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਅਰਦਾਸ ਬੇਨਤੀ ਹੈ ਵਾਹਿਗੁਰੂ ਜੀ, ਤੁਹਾਡੇ ਤੋਂ ਬਗੈਰ ਸੰਸਾਰ ਦੇ ਵਿੱਚ ਹੋਰ ਕੋਈ ਵੀ ਦੂਸਰਾ ਸਮਰੱਥ ਨਹੀਂ ਹੈਗਾ, ਬਲਵਾਨ ਨਹੀਂ ਹੈਗਾ। ਸਭ ਤੋਂ ਵੱਡੇ ਬਲਵਾਨ ਸਮਰੱਥ ਤੁਸੀਂ ਹੋ, ਬਾਕੀ ਸਭ ਤੁਹਾਡੇ ਅਧੀਨ ਨੇਗੇ। ਤੁਸੀਂ ਸਭ ਦੇ ਮਾਲਕ ਹੋ, ਠਾਕੁਰ ਹੋ, ਸੁਆਮੀ ਹੋ, ਦੂਜਾ ਕੋਈ ਵੀ ਨਹੀਂ ਹੈਗਾ। ਬ੍ਰਹਮ ਬੇਤਿਆਂ ਦੀ ਦ੍ਰਿਸ਼ਟੀ ਦੇ ਅੰਦਰ ਤੇਰੇ ਤੋਂ ਬਿਨਾਂ, ਗੁਰਮੁਖਾਂ ਦੀ ਦ੍ਰਿਸ਼ਟੀ ਦੇ ਅੰਦਰ ਤੇਰੇ ਤੋਂ ਬਿਨਾਂ ਸੰਸਾਰ ਦੇ ਵਿੱਚ ਕੁਝ ਨਹੀਂ ਹੈਗਾ। ਸਭ ਥਾਈਂ ਤੂੰ ਹੀ ਹੈਗਾ। ਵਾਹਿਗੁਰੂ ਜੀ, ਸਭ ਦੇ ਵਿੱਚ ਤੁਸੀਂ ਵਸ ਰਹੇ ਹੋ, ਸਭ ਕੁਝ ਰਚਣ ਵਾਲੇ ਤੁਸੀਂ ਹੋ। ਤੇਰੇ ਹੱਥਾਂ ਵਿੱਚ ਜੀਵਾਂ ਦੀ ਰੋਜੀ, ਉਮਰ, ਪਰਮਾਰਥ ਸਭ ਕੁਝ ਹੈ। ਜੋ ਕੁਝ ਤੂੰ ਚਾਹੁੰਦਾ ਹੈ ਉਹੀ ਤਿੰਨਾਂ ਕਾਲਾਂ ਦੇ ਵਿੱਚ ਹੁੰਦਾ ਹੈ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਵਾਹਿਗੁਰੂ ਜੀ, ਸਾਡੇ ਸਰੀਰ ਅੰਦਰ ਵੀ ਤੇਰਾ ਹੀ ਬਲ ਹੈ, ਸਾਡੇ ਹਿਰਦੇ ਅੰਦਰ ਵੀ ਤੇਰਾ ਹੀ ਬਲ ਹੈ, ਸਾਡੇ ਅੰਦਰ ਵੀ ਤੇਰਾ ਹੀ ਬਲ ਹੈ, ਸਭ ਦੇ ਵਿੱਚ ਤੇਰਾ ਹੀ ਬਲ ਹੈ। ਸਾਡੇ ਹਿਰਦੇ ਨੂੰ ਤੇਰੀ ਹੀ ਓਟ ਹੈ। ਸਦਾ ਸਦਾ ਜਪ ਨਾਨਕ ਏਕ। ਮਹਾਰਾਜ ਕਥਨ ਕਰਦੇ ਹਨ, ਵਾਹਿਗੁਰੂ ਜੀ, ਅਸੀਂ ਤਾਂ ਇੱਕ ਤੇਰੇ ਨਾਮ ਤਾਈਂ ਹੀ ਹਮੇਸ਼ਾ ਤੈਨੂੰ ਜਪਦੇ ਹਾਂ, ਤੇਰਾ ਜਾਪ ਕਰਦੇ ਹਾਂ। ਸਭ ਉਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ ਰਹਾਉ। ਹੇ ਦਾਤਾਰ ਦਾਨੀ ਵਾਹਿਗੁਰੂ ਪਰਮੇਸ਼ਰ ਜੀ, ਤੂੰ ਸਾਰੇ ਦੇਵਤਿਆਂ ਪੈਗੰਬਰਾਂ ਸਾਰਿਆਂ ਦੇ ਨਾਲੋਂ ਸ੍ਰੇਸ਼ਟ ਹੈ, ਸਭ ਤੋਂ ਉੱਪਰ ਸਮਰੱਥ ਹੈ। ਸਾਰਿਆਂ ਦੇ ਉੱਪਰ ਤੇਰਾ ਹੁਕਮ ਚੱਲਦਾ ਹੈ, ਤੇਰੇ ਉੱਤੇ ਕਿਸੇ ਦਾ ਵੀ ਹੁਕਮ ਨਹੀਂ ਚੱਲਦਾ। ਪਰਾ ਰੂਪ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ, ਤੁਸੀਂ ਸਭ ਜਗ੍ਹਾ ਵਿਆਪਕ ਹੋ, ਸਭ ਨੂੰ ਤੁਸੀਂ ਰੋਜੀ ਦੇਣ ਵਾਲੇ ਹੋ। ਸਾਨੂੰ ਤਾਂ ਮਨ ਦੇ ਵਿੱਚ ਕੇਵਲ ਤੁਹਾਡਾ ਹੀ ਓਟ ਆਸਰਾ ਹੈ। ਸਰੀਰ ਕਰਕੇ ਵੀ ਤੁਹਾਡਾ ਓਟ ਆਸਰਾ, ਮਨ ਕਰਕੇ ਵੀ ਤੁਹਾਡਾ ਓਟ ਆਸਰਾ, ਲੋਕ 'ਚ ਪਰਲੋਕ ਦੇ ਵਿੱਚ ਹਰ ਜਗ੍ਹਾ ਤੁਹਾਡਾ ਹੀ ਓਟ ਆਸਰਾ ਹੈ। ਠਹਿਰਾਓ ਦੇ ਕੇ ਬਚਨ ਕਰਦੇ ਹਨ, ਹੈ ਤੂੰ ਹੈ ਤੂੰ ਹੋਵਨ ਹਾਰ, ਅਗਮ ਅਗਾਧ ਊਚ ਅਪਾਰ। ਵਾਹਿਗੁਰੂ ਜੀ, ਤੂੰ ਹੁਣ ਵੀ ਹੈ, ਵਰਤਮਾਨ ਦੇ ਵਿੱਚ ਵੀ ਤੂੰ ਵਿਆਪਕ ਹੈ। ਜੋ ਸਮਾਂ ਬਤੀਤ ਹੋ ਗਿਆ, ਜਿਹਨੂੰ ਭੂਤਕਾਲ ਕਹਿੰਦੇ ਆ, ਤੂੰ ਉਹਦੇ ਵਿੱਚ ਵੀ ਵਿਆਪਕ ਰਹੇਂਗਾ। ਆਉਣ ਵਾਲਾ ਜਿਹੜਾ ਸਮਾਂ ਹਜੇ ਨਹੀਂ ਆਇਆ, ਤੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਿਆਪਕ ਰਹੇਗਾ। ਮਨ ਬਾਣੀ ਕਰਕੇ ਗਮਤਾ ਤੋਂ ਰਹਿਤ ਅਗਾਧ ਡੂੰਘੇ ਪਰਮੇਸ਼ਵਰ ਪਰਮਾਤਮਾ ਤਿੰਨਾਂ ਗੁਣਾਂ ਤੋਂ ਅਤੀਤ ਰੂਪ ਹੋ ਕੇ ਇਸ ਪ੍ਰਕਿਰਤੀ ਦੇ ਪਾਰਾਵਾਰ ਤੋਂ ਤੁਸੀਂ ਰਹਿਤ ਹੋ। ਜੋ ਤੁਧ ਸੇਵੈ ਤਿਨ ਭਉ ਦੁਖ ਨਾਹੇ, ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਹੇ ਵਾਹਿਗੁਰੂ ਜੀ, ਜਿਹੜੇ ਵੀ ਤੁਹਾਨੂੰ ਸੇਵਦੇ ਨੇ, ਤੁਹਾਡਾ ਨਾਮ ਜਪਦੇ ਐ, ਬੰਦਗੀ ਕਰਦੇ ਐ, ਉਹਨਾਂ ਨੂੰ ਜਮਦੂਤਾਂ ਦਾ ਡਰ, ਜੰਮਣ ਮਰਨ ਦਾ ਡਰ ਕਦੀ ਨਹੀਂ ਵਿਆਪਦਾਗਾ। ਮਹਾਰਾਜ ਕਥਨ ਕਰਦੇ ਹਨ ਕਿ ਗੁਰੂ ਦੀ ਕਿਰਪਾ, ਗੁਰੂ ਦੀ ਕਿਰਪਾ ਕਰਕੇ ਹੀ ਤੇਰੇ ਗੁਣਾਂ ਨੂੰ ਗਾਇਨ ਕੀਤਾ ਜਾ ਸਕਦਾ ਹੈ। ਇਹ ਸੰਗਤ ਨੂੰ ਸਮਝਾ ਰਹੇ ਹਨ ਕਿ ਅਗਰ ਤੁਸੀਂ ਪ੍ਰਮਾਤਮਾ ਦੇ ਗੁਣਾਂ ਨੂੰ ਗਾਇਨ ਕਰਨਾ ਹੈ, ਸਭ ਤੋਂ ਪਹਿਲਾਂ ਗੁਰੂ ਨਾਲ ਜੁੜੋ, ਗੁਰੂ ਦਾ ਹੁਕਮ ਮੰਨੋ। ਹੇ ਰੱਬ ਜੀ, ਤੇਰੀ ਪ੍ਰਾਪਤੀ ਕਰਾਉਣ ਵਾਲੇ ਸ਼ੁਭ ਗੁਣਾਂ ਨੂੰ ਗ੍ਰਹਿਣ ਕਰ ਸਕੀਦਾ ਗੁਰੂ ਦੀ ਕਿਰਪਾ ਸੰਗਤ ਕਰਕੇ, ਤੇ ਵਿਸ਼ਿਆਂ ਨੂੰ ਦੱਬ ਦੇਈਦਾ ਤੁਹਾਡੀ ਕਿਰਪਾ ਕਰਕੇ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਜਿਹੜਾ ਕੁਝ ਵੀ ਪਸਾਰਾ ਦਿਸ ਰਿਹਾ ਉਹ ਤੇਰਾ ਹੀ ਰੂਪ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨ ਹੈ ਕੋਈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬੋਲਾ ਕੋ ਬੋਲੇ ਰੇ। ਹੇ ਗੋਬਿੰਦ ਪਰਮੇਸ਼ਵਰ, ਤੁਸੀਂ ਸ਼ੁਭ ਗੁਣਾਂ ਦਾ ਖਜ਼ਾਨਾ ਹੋ, ਉਪਮਾ ਤੋਂ ਰਹਿਤ ਹੋ, ਗੁਣਾਂ ਦਾ ਸਮੁੰਦਰ ਹੋ, ਬਾਣੀ ਕਰਕੇ ਲੱਭਿਆ ਜਾਣ ਵਾਲਾ ਹੋ, ਗਿਆਨ ਕਰਕੇ ਪ੍ਰਾਪਤ ਹੋਣ ਯੋਗ ਉਪਮਾ ਤੋਂ ਰਹਿਤ ਹੋ ਰੱਬ ਜੀ। ਸਿਮਰ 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 ਜਨ ਸੋਏ, ਨਾਨਕ ਕਰਮ ਪ੍ਰਾਪਤ ਹੋਏ। ਹੇ ਸਿਮਰਨੇ ਕਰਨੇ ਜੋਗ ਵਾਹਿਗੁਰੂ, ਹੇ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ, ਇਸ ਸੰਸਾਰ ਦੇ ਵਿੱਚ ਸਿਮਰਨ ਕਰਨ ਯੋਗ ਕੇਵਲ ਤੁਸੀਂ ਹੀ ਹੋ, ਤੁਹਾਡੇ ਤੋਂ ਇਲਾਵਾ ਹੋਰ ਕੋਈ ਨਹੀਂ ਹੈਗਾ। ਬਲਕਿ ਹੋਰਾਂ ਦਾ ਸਿਮਰਨ ਕਰਕੇ ਦੁੱਖ ਜ਼ਰੂਰ ਮਿਲਦਾ ਹੈਗਾ। ਧੀਆਂ ਪੁੱਤਾਂ ਦਾ ਸਿਮਰਨ ਕਰੇਗਾ, ਅਗਲਾ ਜਨਮ ਕੁੱਤੀਆਂ ਤੇ ਸੂਰਨੀਆਂ ਦਾ ਮਿਲੇਗਾ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਸੂਕਰ ਜੂਨ ਬਲ ਬਲ ਉਤਰੈ।
ਅਗਰ ਧਨ ਦੌਲਤ ਨੂੰ ਸਿਮਰਨ ਕਰੇਗਾ ਤੇ ਅਗਲਾ ਜਨਮ ਸੱਪ ਦਾ ਮਿਲ ਸਕਦਾ ਹੈ। ਅੰਤ ਕਾਲ ਜੋ ਲక్ష్ਮੀ ਸਿਮਰੈ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਸਰਪ ਜੋਨ ਬਲ ਬਲ ਉਤਰੈ। ਰੇ ਭਾਈ ਗੋਬਿੰਦ ਨਾਮ ਮਤ ਵਿਸਰੈ, ਕੇਵਲ ਪ੍ਰਮਾਤਮਾ ਨਾ ਭੁੱਲੇ ਬਸ। ਹੇ ਸਿਮਰਨ ਕਰਨੇ ਯੋਗ ਪ੍ਰਮਾਤਮਾ, ਤੇਰੇ ਸਿਮਰਨ ਕਰਨ ਦੇ ਨੂੰ ਉਹੀ ਮਨੁੱਖ ਸਿਮਰਦਾ ਹੈ ਜਿਹੜਾ ਮਨ ਬਾਣੀ ਕਰਕੇ ਤੇਰੇ ਨਾਲ ਜੁੜਨਾ ਕਰਦਾ ਹੈਗਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਨੂੰ ਗੁਰਾਂ ਦੀ ਕਿਰਪਾ ਦੁਆਰਾ ਤੇਰਾ ਸਿਮਰਨ ਪ੍ਰਾਪਤ ਹੁੰਦਾ ਹੈ, ਨਿਸ਼ਕਾਮ ਕਰਨ ਵਾਲੇ ਉਹੀ ਤੇਰਾ ਸਿਮਰਨ ਕਰ ਸਕਦੇ ਹਨ। ਜਿਨ ਜਪਿਆ ਤਿਸ ਕੋ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਜਿਨ੍ਹਾਂ ਨੇ ਮਨਮੁਖਤਾ ਤਿਆਗੀ ਹੈ ਉਹ ਗੁਰਮੁਖ ਬਣੇ ਆ ਜੀ। ਤੇ ਜਿਨ੍ਹਾਂ ਗੁਰਮੁਖਾਂ ਨੇ ਤੈਨੂੰ ਜਪਿਆ ਉਹਨਾਂ ਦੇ ਤਾਈਂ ਅਸੀਂ ਬਲਿਹਾਰ ਕੁਰਬਾਨ ਸਦਕੇ ਜਾਂਦੇ ਹੈਗੇ। ਤੇ ਸਤਿਗੁਰੂ ਜੀ ਬਚਨ ਕਰਦੇ ਹਨ ਕਿ ਐਸੇ ਗੁਰਸਿੱਖਾਂ ਦੀ ਸੰਗਤ ਜਿਹੜੇ ਕਰਦੇ ਹਨ, ਉਹ ਸੰਗਤ ਕਰਨ ਵਾਲੇ ਵੀ ਸੰਸਾਰ ਸਾਗਰ ਤੋਂ ਪਾਰ ਹੋ ਜਾਂਦੇ ਹਨ। ਲੋਹਾ ਪਾਣੀ 'ਚ ਡੁੱਬਦਾ ਹੀ ਹੈ, ਪਰ ਜੇ ਲੱਕੜੀ ਦੀ ਸੰਗਤ ਕਰੇਗਾ ਉਹ ਵੀ ਤਰ ਜਾਏਗਾ। ਅਸੀਂ ਤੁਸੀਂ ਲੋਕ ਜ਼ਿਆਦਾਤਰ ਡੁੱਬਣ ਵਾਲੇ ਹਾਂ ਵਿਸ਼ਿਆਂ ਕਰਕੇ, ਪਰ ਜੇ ਗੁਰਮੁਖਾਂ ਦੀ ਸੰਗਤ ਕਰਾਂਗੇ ਸਾਡਾ ਵੀ ਸੰਸਾਰ ਸਾਗਰ ਤੋਂ ਪਾਰ ਉਤਾਰਾ ਹੋ ਸਕਦਾ ਹੈ। ਅੰਤਿਮ ਪੰਕਤੀ ਦੇ ਵਿੱਚ ਮਹਾਰਾਜ ਬਚਨ ਕਰਦੇ ਹਨ, ਕਹੋ ਨਾਨਕ ਪ੍ਰਭ ਲੋਚਾਂ ਪੂਰ, ਸੰਤ ਜਨਾਂ ਕੀ ਬਾਛੋ ਧੂਰ। ਮਹਾਰਾਜ ਕਥਨ ਕਰਦੇ ਹਨ, ਹੇ ਪਰਮੇਸ਼ਰ ਜੀਓ, ਇੱਕੋ ਇੱਕ ਲੋਚਾਂ ਇੱਛਾ ਹੈ। ਕਿਹੜੀ ਹੈਗੀ? ਅਸੀਂ ਤੇਰੇ ਜਿਹੜੇ ਗੁਰਮੁਖ ਪਿਆਰੇ ਸ਼ਾਂਤ ਚਿੱਤ ਮਹਾਤਮਾ ਨੇ ਨਾ, ਉਹਨਾਂ ਦੇ ਚਰਨਾਂ ਦੀ ਧੂੜ ਚਾਹੁੰਦੇ ਆ। ਸੰਗਤ ਬਖਸ਼ ਦਿਓ ਸਾਨੂੰ ਉਹਨਾਂ ਦੀ। ਉਹਨਾਂ ਦੀ ਸੰਗਤ ਦੇ ਵਿੱਚ ਆ ਕੇ ਅਸੀਂ ਆਪਣਾ ਜੀਵਨ ਸਫਲ ਕਰ ਸਕੀਏ, ਸਾਡੇ ਤੇ ਐਸੀ ਕਿਰਪਾ ਕਰ ਦੇਣਾ। ਸੋ ਇਸ ਪਾਵਨ ਪਵਿੱਤਰ ਸ਼ਬਦ ਦੁਆਰਾ ਸਤਿਗੁਰੂ ਪਾਤਸ਼ਾਹ ਜੀ ਸਮੁੱਚੀ ਸਿੱਖ ਸੰਗਤ ਨੂੰ ਬਹੁਤ ਹੀ ਪਿਆਰਾ ਸੁੰਦਰ ਪਵਿੱਤਰ ਉਪਦੇਸ਼ ਬਖਸ਼ ਰਹੇ ਨੇਗੇ। ਜਿਹੜਾ ਗੁਰੂ ਦਾ ਉਪਦੇਸ਼ ਆਪਣੇ ਜੀਵਨ 'ਚ ਧਾਰਨ ਕਰਦਾ ਉਹਦਾ ਜੀਵਨ ਸਫਲ ਹੋ ਜਾਂਦਾ ਹੈ, ਤੇ ਜਿਹੜਾ ਗੁਰੂ ਦੇ ਉਪਦੇਸ਼ ਤੋਂ ਬੇਮੁਖ ਉਹ ਸਾਧ ਸੰਗਤ ਜੀ ਐਟੋਮੈਟਿਕ ਹੀ ਚੁਰਾਸੀ ਦੇ ਚੱਕਰਾਂ 'ਚ ਪੈ ਜਾਂਦਾ ਹੈ, ਬਾਰ-ਬਾਰ ਜੰਮਦਾ, ਬਾਰ-ਬਾਰ ਮਰਦਾ, ਜਮਾਂ ਦੀ ਮਾਰ ਖਾਂਦਾ। ਸੋ ਆਓ ਆਪਾਂ ਵੀ ਮਹਾਰਾਜ ਜੀ ਦੇ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰੀਏ, ਜਿਸ ਕਰਕੇ ਆਪਣਾ ਜੀਵਨ ਸਫਲ ਹੋ ਸਕੇ।
ਸੋ ਕਥਾ ਸੁਣਨ ਉਪਰੰਤ ਲਾਈਕ ਵਾਲਾ ਬਟਨ ਦਬਾਉਣਾ ਨਾ ਭੁੱਲਿਆ ਜੇ ਕਿਰਪਾ ਕਰਕੇ। ਕਮੈਂਟ ਦੇ ਵਿੱਚ ਵਾਹਿਗੁਰੂ ਸ਼ਬਦ ਧੰਨ ਗੁਰੂ ਅਰਜਨ ਦੇਵ ਮਹਾਰਾਜ ਜ਼ਰੂਰ ਲਿਖਣਾ। ਤੁਹਾਡੇ ਵੱਧ ਤੋਂ ਵੱਧ ਕਮੈਂਟ, ਵੱਧ ਤੋਂ ਵੱਧ ਲਾਈਕ ਇਸ ਕਥਾ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਉਣ ਦੇ ਲਈ ਲਾਭਦਾਇਕ ਹੋਣਗੇ। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।